ਵੈਸੇ ਤਾਂ ਮੈਂ ਨਾ ਬਣਾਈ ਹੋਰ ਲੈ।
ਓਕੇ ਜੀ।
ਤੁਸੀਂ ਇੱਧਰ ਵੇਖ ਰਹੇ ਸੀਗੇ।
ਨਾਮ ਬਾਹਰਲੇ ਚੋਰ ਚੱਕੀ, ਬਾਹਰ ਬਾਹਰ ਲਾਈਨ 'ਚ ਖੜੇ ਚੋਰ ਚੱਕੀ।
ਮੰਮੀ ਨਹੀਂ ਆ ਜਾਣੇ।
ਉਹ ਚਲੇ ਗਏ ਅੱਗੇ, ਲੰਘ ਗਏ।
ਜੀਰਾ ਸਾਹਿਬ, ਆਪਣੀ ਵੋਟ ਪੋਲ ਕਰਕੇ ਆਏ ਹੋ, ਕੀ ਕਹਿਣਾ?
ਗੱਲ ਇਹ ਹੈ ਕਿ ਬਾਬਾ ਸਾਹਿਬ ਨੇ ਇਹ ਅਧਿਕਾਰ ਜਿਹੜਾ ਸਾਨੂੰ ਦਵਾਇਆ ਔਰ ਇਸ ਅਧਿਕਾਰ ਦੀ ਜਿਹੜਾ ਕਿ ਹਰ ਇੱਕ ਨਾਗਰਿਕ ਨੂੰ ਜਿਹੜੀ ਹੈ ਕਿ ਉਹ ਵੋਟ ਜਿਹੜੀ ਉਹ ਪਾਉਣੀ ਚਾਹੀਦੀ ਹੈ। ਔਰ ਮੈਂ ਗੱਲ ਕਹਿੰਦਾ ਕਿ ਇਹਨੂੰ ਕਿਹਾ ਜਾਂਦਾ ਮਤਦਾਨ, ਔਰ ਅਸਲ ਮਤਦਾਨ ਜਿਹੜਾ ਅਸੀਂ ਕਰਨਾ ਕਿ ਜਿਹਦੇ ਵਿੱਚ 5 ਸਾਲ ਕਿਹੜਾ ਲੀਡਰ ਅਸੀਂ ਚੁਣ ਰਹੇ ਹਾਂ ਜਿਹੜਾ ਪੰਜਾਬ ਨੂੰ ਤੇ ਦੇਸ਼ ਨੂੰ ਅੱਗੇ ਲੈ ਕੇ ਜਾਵੇ, ਕਿਉਂਕਿ ਇਹ ਬਹੁਤ ਵੱਡੀ ਮਹਾ ਪੰਚਾਇਤ ਦੀ ਚੋਣ ਆ ਜਿਹਦੇ ਵਿੱਚ 543 ਮੈਂਬਰ ਚੁਣੇ ਜਾਂਦੇ ਨੇ। ਔਰ ਅੱਜ ਲੋੜ ਹੈ, ਅੱਜ ਦੇਸ਼ ਨੂੰ ਬਚਾਉਣ ਦੀ ਲੋੜ ਹੈ ਔਰ ਹਰ ਇੱਕ ਨਾਗਰਿਕ ਨੂੰ ਮੈਂ ਕਹਾਂਗਾ ਕਿ ਆਪਣੀ ਵੋਟ ਜਿਹੜੀ ਹੈ ਉਹ ਜ਼ਰੂਰ ਮਤਦਾਨ ਕਰੋ। ਔਰ ਉਹਦੇ ਨਾਲ ਨਾਲ ਇੱਕ ਬੇਨਤੀ ਹੈ ਕਿ ਸਾਰੇ ਸ਼੍ਰੀ ਖਡੂਰ ਸਾਹਿਬ ਔਰ ਸਾਰੇ ਹੀ ਜਿੰਨੇ ਵੋਟਰ ਭੈਣ ਭਰਾ, ਕਿ ਮੇਰੇ ਨਾਂ ਤੇ ਇੱਕ ਫੇਕ ਕਾਲ ਚੱਲ ਰਹੀ ਹੈ ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਮੈਂ ਕੁਲਬੀਰ ਸਿੰਘ ਜੀਰਾ ਬੋਲ ਰਿਹਾ ਵਾਂ ਤੇ ਵੋਟ ਜਿਹੜੀ ਉਹ ਫਲਾਣੇ ਨਿਸ਼ਾਨ ਨੂੰ ਪਾ ਦਿਓ। ਇਸ ਕਰਕੇ ਉਹ ਇਹ ਝਾੜੂ ਵਾਲਿਆਂ ਦਾ, ਬੀਜੇਪੀ ਵਾਲਿਆਂ ਦਾ ਸ਼ੜਯੰਤਰ ਆ। ਉਹ ਉਹਨਾਂ ਨੂੰ ਪਤਾ ਹੈ ਕਿ ਕਾਂਗਰਸ ਜਿੱਤ ਰਹੀ ਹੈ ਔਰ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਇਸ ਕਰਕੇ ਇਹੋ ਜਿਹੀਆਂ ਕਾਲਾਂ ਤੇ ਬਿਲਕੁਲ ਧਿਆਨ ਨਾ ਦਿਓ। ਵੋਟ ਜਿਹੜੀ ਇੱਕ ਇੱਕ ਵੋਟ ਜਿਹੜੀ ਉਹ ਕਾਂਗਰਸ ਪਾਰਟੀ ਨੂੰ ਪਾਓ। 2 ਨੰਬਰ ਤੇ ਆ ਚੋਣ ਨਿਸ਼ਾਨ ਪੰਜੇ ਦਾ ਬਟਨ, ਉਹਨੂੰ ਦਬਾਓ, ਜਿਤਾਓ, ਤਾਂ ਕਿ ਜੋ ਤੁਹਾਡੇ ਨਾਲ ਵਾਅਦੇ ਕੀਤੇ ਆ ਉਹ ਪਾਰਲੀਮੈਂਟ ਜਾ ਕੇ ਉਹਨਾਂ ਦੀ ਆਵਾਜ਼ ਉਠਾ ਸਕਾਂ ਤੇ ਉਹਨਾਂ ਨੂੰ ਪੂਰੇ ਕਰ ਸਕਾਂ। ਧੰਨਵਾਦ।